congress ਵੱਲੋਂ himachal ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦੀ ਪਤਨੀ ਕਮਲੇਸ਼ ਠਾਕੁਰ ਨੂੰ ਦੇਹਰਾ ਵਿਧਾਨ ਸਭਾ ਜ਼ਿਮਨੀ ਚੋਣ ਵਿੱਚ ਉਮੀਦਵਾਰ ਐਲਾਨੇ ਜਾਣ ਦਾ ਅਸਰ ਪੰਜਾਬ ਵਿੱਚ ਵੀ ਨਜ਼ਰ ਆਉਣ ਲੱਗਾ ਹੈ। ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਨ ਵਾਲੀ ਕਹਾਵਤ ਪੰਜਾਬ ਅੰਦਰ ਢੁਕਵੀਂ ਹੁੰਦੀ ਦਿਖਾਈ ਦੇਣ ਲੱਗੀ ਹੈ। giderrbaha ਵਿੱਚ ਪੰਜਾਬ ਕਾਂਗਰਸ ਪ੍ਰਧਾਨ amrinder ਸਿੰਘ raja warring ਦੀ ਪਤਨੀ amrita ਵੜਿੰਗ ਨੂੰ ਅਤੇ ਗੁਰਦਾਸਪੁਰ ਤੋਂ ਲੋਕ ਸਭਾ ਦੀ ਚੋਣ ਜਿੱਤੇ ਸਾਬਕਾ ਉਪ ਮੁੱਖ ਮੰਤਰੀ sukhjinder ਸਿੰਘ randhawa ਦੀ ਪਤਨੀ ਜਤਿੰਦਰ ਕੌਰ ਨੂੰ dera baba nanak ਤੋਂ ਟਿਕਟ ਦੇਣ ਦੇ ਚਰਚੇ ਹੁਣੇ ਤੋਂ ਚੱਲ ਪਏ ਨੇ। ਹਾਲਾਂਕਿ ਚੋਣ ਕਮਿਸ਼ਨ ਨੇ ਹਾਲੇ ਜ਼ਿਮਨੀ ਚੋਣਾਂ ਲਈ ਕੋਈ ਪ੍ਰੋਗਰਾਮ ਨਹੀਂ ਐਲਾਨਿਆ। ਹਾਲ ਦੀ ਘੜੀ ਸਿਰਫ ਦਸ ਜੁਲਾਈ ਨੂੰ ਜਲੰਧਰ ਪੱਛਮੀ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਜਿੱਥੋਂ ਤੱਕ himachal ਪ੍ਰਦੇਸ਼ ਦੇ ਦੇਹਰਾ ਵਿਧਾਨ ਸਭਾ ਹਲਕੇ ਦਾ ਸਬੰਧ ਹੈ ਤਾਂ ਉੱਥੇ ਵੀ ਦਸ ਜੁਲਾਈ ਨੂੰ ਹੀ ਵੋਟਾਂ ਪੈਣੀਆਂ ਨੇ। ਜਿਵੇਂ ਹੀ congress ਨੇ ਮੁੱਖ ਮੰਤਰੀ ਦੀ ਪਤਨੀ ਨੂੰ ਉਮੀਦਵਾਰ ਬਣਾਉਣ ਦਾ ਫੈਸਲਾ ਲਿਆ ਤਾਂ ਇਸ ਉੱਤੇ congress ਸਮੇਤ ਹੋਰ ਸਿਆਸੀ ਹਲਕਿਆਂ ਅਤੇ ਆਮ ਲੋਕਾਂ ਨੇ ਹੈਰਾਨੀ ਪ੍ਰਗਟਾਈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਰਾਜਨੀਤੀ ਸ਼ਾਸਤਰ ਵਿੱਚ ਪੋਸਟ ਗ੍ਰੈਜੂਏਸ਼ਨ ਚੁਰੰਜਾ ਸਾਲਾ ਕਮਲੇਸ਼ ਠਾਕੁਰ ਨੂੰ ਉਮੀਦਵਾਰ ਐਲਾਨ ਕੇ ਦੇਹਰਾ ਦੀ ਬੇਟੀ ਦਾ ਨਾਅਰਾ ਵੀ ਦੇ ਦਿੱਤਾ ਗਿਆ ਹੈ। ਉਹ ਇਸੇ ਵਿਧਾਨ ਸਭਾ ਹਲਕੇ ਦੇ ਪਿੰਡ ਨਰਸੂਆ ਦੇ ਇੱਕ ਸੇਵਾ ਮੁਕਤ ਫੌਜੀ ਅਧਿਕਾਰੀ ਦੀ ਧੀ ਹੈ। ਇਸ ਨੂੰ ਕਾਂਗਰਸ ਦਾ ਮਾਸਟਰ ਸਟ੍ਰੋਕ ਕਿਹਾ ਜਾ ਰਿਹਾ ਹੈ। himachal ਵਿੱਚ ਕਾਂਗਰਸ ਦੀ ਸਰਕਾਰ ਹੈ ਅਤੇ ਸੁੱਖੂ ਮੁੱਖ ਮੰਤਰੀ ਹੋਣ ਕਰਕੇ ਉਹਨਾਂ ਦੀ ਪਤਨੀ ਕਮਲੇਸ਼ ਠਾਕੁਰ ਦਾ ਜਿੱਤਣਾ ਯਕੀਨੀ ਮੰਨਿਆ ਜਾ ਰਿਹਾ ਹੈ। ਕਮਲੇਸ਼ ਠਾਕੁਰ ਦੇ ਜਿੱਤਣ ਨਾਲ ਮੁੱਖ ਮੰਤਰੀ ਸੁੱਖੂ ਦਾ ਕੱਦ ਵੱਡਾ ਹੋਵੇਗਾ, ਪਰ ਹਾਰਨ ਉੱਤੇ ਸੱਟ ਵੀ ਉਨੀ ਹੀ ਵੱਡੀ ਹੋਵੇਗੀ। ਪਰਿਵਾਰਵਾਦ ਦੇ ਦੋਸ਼ਾਂ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪਵੇਗਾ। ਦੂਜੇ ਪਾਸੇ ਇਹੋ ਦਾਅ ਪੰਜਾਬ ਵਿੱਚ ਖੇਡਣ ਉੱਤੇ ਮਾਸਟਰ ਸਟ੍ਰੋਕ ਪੁੱਠਾ ਵੀ ਪੈ ਸਕਦਾ ਹੈ। amrita warring ਇਹਨਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਇੱਕ ਜੁਝਾਰੂ ਮਹਿਲਾ ਆਗੂ ਵਜੋਂ ਉੱਭਰੇ। ਉਹ ਬਠਿੰਡਾ ਹਲਕੇ ਤੋਂ ਲੋਕ ਸਭਾ ਟਿਕਟ ਦੇ ਦਾਅਵੇਦਾਰ ਸਨ, ਪਰ ਰਵਨੀਤ ਬਿੱਟੂ ਦੇ ਭਾਜਪਾ ਵਿੱਚ ਜਾਣ ਨਾਲ ਸਿਆਸੀ ਹਾਲਾਤਾਂ ਵਿੱਚ ਜੋ ਉਲਟਫੇਰ ਹੋਇਆ, ਉਸਨੇ ਕਾਂਗਰਸ ਹਾਈ ਕਮਾਨ ਨੂੰ ਹੋਰ ਫੈਸਲਾ ਲੈਣ ਲਈ ਮਜਬੂਰ ਕੀਤਾ। ਇਸ ਤਰ੍ਹਾਂ raja warring ਨੂੰ ludhiana ਵਿੱਚ ਉਤਾਰ ਦਿੱਤਾ ਗਿਆ ਅਤੇ ਪਰਿਵਾਰ ਵਿੱਚ ਇੱਕ ਹੀ ਟਿਕਟ ਮਿਲਣੀ ਸੀ, ਜਿਸ ਕਰਕੇ amrita warring ਦੀ ਟਿਕਟ ਕੱਟੀ ਗਈ। ਕਾਂਗਰਸ ਨੇ ludhiana ਵਿੱਚ ਗੱਦਾਰੀ ਬਨਾਮ ਵਫਾਦਾਰੀ ਦੀ ਲੜਾਈ ਬਣਾ ਕੇ ਲੜੀ ਅਤੇ raja warring ਇਹ ਚੋਣ ਜਿੱਤਣ ਵਿੱਚ ਸਫਲ ਹੋਏ, ਜਿਸ ਨਾਲ ਉਹਨਾਂ ਦਾ ਕੱਦ ਵੀ ਵੱਡਾ ਹੋਇਆ, ਪਰ ਨਾਲ ਹੀ ਉਹਨਾਂ ਲਈ ਚੁਣੌਤੀਆਂ ਵੀ ਵੱਡੀਆਂ ਹੋ ਗਈਆਂ। ਚੋਣ ਨਤੀਜੇ ਆਉਣ ਮਗਰੋਂ ਮਾਲਵਾ ਖਿੱਤੇ ਵਿੱਚ ਨਿਰਾਸ਼ਾਜਨਕ ਪ੍ਰਦਰਸ਼ਨ ਨੂੰ ਆਧਾਰ ਬਣਾ ਕੇ ਪ੍ਰਗਟ ਸਿੰਘ ਵੱਲੋਂ ਸ਼ੁਰੂ ਕੀਤੀ ਸਿਆਸੀ ਜੰਗ ਲਗਾਤਾਰ ਅੱਗੇ ਵਧ ਰਹੀ ਹੈ। ਰਾਣਾ ਗੁਰਜੀਤ ਸਿੰਘ ਤੋਂ ਲੈ ਕੇ ਭਾਰਤ ਭੂਸ਼ਣ ਆਸ਼ੂ ਤੱਕ ਕਈ ਇਸ ਵਿੱਚ ਕੁੱਦ ਪਏ ਨੇ। ਲਗਾਤਾਰ raja warring ਦੀ ਅਗਵਾਈ ਨੂੰ ਚੁਣੌਤੀ ਦਿੱਤੀ ਜਾਣ ਲੱਗੀ ਹੈ। ਪਹਿਲਾਂ ਇਹੋ ਹਾਲ ਨਵਜੋਤ ਸਿੰਘ ਸਿੱਧੂ ਸਮੇਂ ਕਾਂਗਰਸ ਦਾ ਸੀ, ਹੁਣ ਸਿੱਧੂ ਤੋਂ ਬਿਨਾਂ ਵੀ ਮਾਹੌਲ ਬਦਲਿਆ ਨਹੀਂ। ਲੱਗਦਾ ਹੈ ਕਿ ਕਾਂਗਰਸ ਨੇ ਬੀਤੇ ਤੋਂ ਕੋਈ ਸਬਕ ਨਹੀਂ ਸਿੱਖਿਆ। ਇਹ ਖਾਨਾ ਜੰਗੀ ਜੇਕਰ ਇਸੇ ਤਰ੍ਹਾਂ ਜਾਰੀ ਰਹੀ ਤਾਂ ਕਾਂਗਰਸ ਦਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਬਣ ਰਹੀ ਹੈ। ਸਵਾਲ ਇਹ ਹੈ ਕਿ ਸਾਰੇ ਲੀਡਰ ਆਖਰ ਚਾਹੁੰਦੇ ਕੀ ਨੇ? ਕਿ ਇਹ ਸਭ ਕੁਝ ਇੱਕ ਯੋਜਨਾਬੱਧ ਤਰੀਕੇ ਨਾਲ ਅੱਗੇ ਵਧਾਇਆ ਜਾ ਰਿਹਾ ਹੈ? ਸੋਚੀ ਸਮਝੀ ਰਣਨੀਤੀ ਤਹਿਤ raja warring ਦੀ ਇਉਂ ਘੇਰਾਬੰਦੀ ਹੋ ਰਹੀ ਹੈ ਕਿ ਸਾਰੀ ਲੜਾਈ ਮੁੱਖ ਮੰਤਰੀ ਦੀ ਕੁਰਸੀ ਲਈ ਹੋ ਰਹੀ ਹੈ। ਜਿੱਥੋਂ ਤੱਕ raja warring ਦਾ ਸਵਾਲ ਹੈ ਤਾਂ ਉਹ ਚੋਣ ਨਤੀਜੇ ਆਉਣ ਤੋਂ ਬਾਅਦ ਇੱਕ ਦਿਨ ਵੀ ਟਿਕ ਕੇ ਨਹੀਂ ਬੈਠੇ। ਲਗਾਤਾਰ ਕਾਂਗਰਸੀ ਆਗੂਆਂ ਦੇ ਘਰਾਂ ਵਿੱਚ ਜਾ ਕੇ ਮੁਲਾਕਾਤਾਂ ਕਰਨ ਸਮੇਤ ਪਾਰਟੀ ਮੀਟਿੰਗਾਂ ਵੀ ਕਰ ਰਹੇ ਨੇ। ਲੋਕ ਸਭਾ ਚੋਣਾਂ ਵਿੱਚ ਵੀ ਕਾਰਗੁਜ਼ਾਰੀ ਮਾੜੀ ਨਹੀਂ ਰਹੀ। ਸੂਬੇ ਵਿੱਚ ਕਾਂਗਰਸ ਸਰਕਾਰ ਅਤੇ ਕੈਪਟਨ amrinder ਸਿੰਘ ਵਰਗਾ ਦਮਦਾਰ ਮੁੱਖ ਮੰਤਰੀ ਹੋਣ ਦੇ ਸਮੇਂ ਵੀ ਕਾਂਗਰਸ ਅੱਠ ਸੀਟਾਂ ਹੀ ਜਿੱਤੀ ਸੀ। ਇਸ ਲਈ ਕਾਂਗਰਸ ਨੂੰ ਹੁਣ ਤੋਂ ਹੀ ਸੰਭਲ ਜਾਣਾ ਚਾਹੀਦਾ ਹੈ। ਆਪਸੀ ਮਤਭੇਦ ਮਿਲ ਬੈਠ ਕੇ ਦੂਰ ਕਰ ਲੈਣਾ ਹੀ ਬਿਹਤਰ ਹੋਏਗਾ, ਨਹੀਂ ਤਾਂ ਨੇੜੇ ਆ ਰਹੀ ਸੱਤਾ ਦੀ ਕੁਰਸੀ ਹੱਥੋਂ ਨਿਕਲਣ ਲੱਗਿਆਂ ਦੇਰ ਨਹੀਂ ਲੱਗਣੀ। ਹੁਣ ਆਉਂਦੇ ਹਾਂ ਅਸਲ ਮੁੱਦੇ amrita ਵੜਿੰਗ ਅਤੇ ਜਤਿੰਦਰ ਕੌਰ randhawa ਦੀ ਉਮੀਦਵਾਰੀ ਵੱਲ। raja warring ਨੇ ਅਕਾਲੀਆਂ ਦੇ ਗੜ੍ਹ giderrbaha ਵਿੱਚ ਲਗਾਤਾਰ ਤਿੰਨ ਵਾਰ ਵਿਧਾਨ ਸਭਾ ਦੀ ਚੋਣ ਜਿੱਤ ਕੇ ਹੈਟ੍ਰਿਕ ਮਾਰੀ ਹੈ। ਇਸ ਜਿੱਤ ਵਿੱਚ ਉਹਨਾਂ ਦੀ ਪਤਨੀ amrita ਵੜਿੰਗ ਦਾ ਅਹਿਮ ਯੋਗਦਾਨ ਰਿਹਾ ਹੈ। ਉਹ ਇੱਕ ਵਧੀਆ ਬੁਲਾਰਾ ਅਤੇ ਵਧੀਆ ਮਹਿਲਾ ਆਗੂ ਸਾਬਤ ਹੋ ਸਕਦੇ ਨੇ। ਹੋ ਸਕਦਾ ਹੈ ਉਹ ਟਿਕਟ ਮਿਲਣ ਉੱਤੇ giderrbaha ਦੀ ਸੀਟ ਵੀ ਕੱਢ ਲੈਣ, ਪਰ ਪਰਿਵਾਰ ਵਿੱਚ ਇਸ ਤਰ੍ਹਾਂ ਟਿਕਟ ਦੇਣ ਉੱਤੇ ਕੀ raja warring ਲਈ ਪਾਰਟੀ ਅੰਦਰੋਂ ਨਵਾਂ ਚੈਲੰਜ ਨਹੀਂ ਉੱਠੇਗਾ? ਇਸੇ ਤਰ੍ਹਾਂ dera baba nanak ਦੀ ਵਿਧਾਨ ਸਭਾ ਸੀਟ sukhjinder ਸਿੰਘ randhawa ਦਾ ਗੜ੍ਹ ਮੰਨੀ ਜਾਂਦੀ ਹੈ। ਜੇਕਰ ਉਹ ਹਾਈ ਕਮਾਨ ਨਾਲ ਆਪਣੇ ਵਧੀਆ ਸਬੰਧਾਂ ਨੂੰ ਵਰਤ ਕੇ ਉੱਥੋਂ ਟਿਕਟ ਆਪਣੀ ਪਤਨੀ ਨੂੰ ਦਿਵਾਉਣ ਵਿੱਚ ਕਾਮਯਾਬ ਹੋ ਵੀ ਜਾਂਦੇ ਨੇ, ਤਾਂ ਕੀ ਉਹਨਾਂ ਨੂੰ ਪਰਿਵਾਰਵਾਦ ਸਮੇਤ ਪਾਰਟੀ ਵਿਚਲੇ ਆਪਣੇ ਵਿਰੋਧੀਆਂ ਦੇ ਸਵਾਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ? ਇਸ ਦਾ ਕਾਂਗਰਸੀ ਆਗੂਆਂ ਅਤੇ ਵਰਕਰਾਂ ਦੇ ਨਾਲ-ਨਾਲ ਆਮ ਲੋਕਾਂ ਉੱਤੇ ਪੈਣ ਵਾਲੇ ਅਸਰ ਨੂੰ ਵੀ ਧਿਆਨ ਵਿੱਚ ਰੱਖਣਾ ਪਵੇਗਾ। ਹੁਣ ਇਹ ਤਾਂ ਸਮਾਂ ਹੀ ਦੱਸੇਗਾ ਕਿ ਟਿਕਟਾਂ ਦੇ ਦਾਅਵੇਦਾਰ ਆਮ ਆਗੂਆਂ ਨੂੰ ਟਿਕਟਾਂ ਨਾ ਦੇ ਕੇ ਵੱਡੇ ਆਗੂਆਂ ਦੀਆਂ ਪਤਨੀਆਂ ਨੂੰ ਟਿਕਟਾਂ ਦੇਣਾ ਕਾਂਗਰਸ ਦਾ ਮਾਸਟਰ ਸਟ੍ਰੋਕ ਹੋਵੇਗਾ ਜਾਂ ਇਹ ਸੈਲਫ ਗੋਲ ਸਾਬਤ ਹੋਵੇਗਾ। ਅਖੀਰ ਵਿੱਚ ਦੇਸ਼ ਦੇ ਵੱਡੇ ਕਿਸਾਨ ਆਗੂ rakesh tikait ਨੂੰ ਸੁਣੋ, ਉਹ ਕਿਵੇਂ ਪ੍ਰਸ਼ਾਸਨ ਨੂੰ ਸਖਤ ਤਾੜਨਾ ਕਰਦੇ ਹੋਏ ਅਗਲੇ ਸੰਘਰਸ਼ ਦਾ ਐਲਾਨ ਕਰ ਰਹੇ ਨੇ। ਨਾਲ ਹੀ ਕਿਸਾਨ ਜਥੇਬੰਦੀ ਦੇ ਮੈਂਬਰਾਂ ਨੂੰ ਉਹ ਲੱਤਾਂ ਭਾਰ ਨਾ ਝੱਲਦੀਆਂ ਹੋਣ ਉੱਤੇ ਪਹਿਲਾਂ ਹੀ ਸੰਘਰਸ਼ ਤੋਂ ਪਰੇ ਹਟ ਜਾਣ ਦੀ ਗੱਲ ਵੀ ਕਹਿ ਰਹੇ ਨੇ।
andolan भूल गए अपने लोग, andolan करने भूल गए। ये हालात जब हो रही है, हमें गुस्सा बहुत है, प्रशासन पे भी है और अपने पदाधिकारियों पे भी है। अगर बस का ना हो तो भाई हाथ उठा दो, नहीं तो पच्चीस तारीख से रतनपुरी थाने पे आ जाओ और जो पदाधिकारी घर पे सोगा वो अपना रिजाइन करके सोना, अपना आराम से सो जाओ, अपना पार्टी ज्वाइन कर लो। सरकारी पार्टियां बहुत है ना, किसी पर मुकदमे होने के ना कुछ होने के, सब माफ हो जाएंगे। मतलब पुलिस प्रशासन की इतनी हिम्मत के मुकदमे लिखेंगे और बताएंगे कि पिछले वाला एस पी लिख गया, दूसरे वाला लिख के चला गया। पच्चीस तारीख से सारे पदाधिकारी रतनपुर थाने पर चाहिए। जो नहीं जाएगा, घर पर सोने की आदत है, वो अपने घर पर रह लेना। मतलब ठाकुर संगीत सोम पर मुकदमे दर्ज होंगे और घर पर सो रहेंगे कपिल सोम पे।
तो अपना भाई वहां पे और काम करो। ये वही ठाकुर है जिन्होंने पंचायत कर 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 सरकार का इलाज करा। क्या एक एक का ठाकुर का इलाज सरकार करना चाह रही? हम सब उसके साथ में हैं कपिल के। जिसने मुकदमा लिखा टेंट उसी के बाहर गड़ेगा। प्रशासन को चार पांच दिन का टाइम है और मुद्दा बिजली का हो, किसी भी विभाग का हो, सोल वहां से ही होगा। जब भोपे का आंदोलन चला तो सारे समाधान नहर पर से हुए। मतलब अधिकारी होंगे कि हालात ये होंगे कि आपकी गाड़ियां रोक रोक के शहर के बीच में चेक करी जाएंगी। ये एक टारगेट है मुजफ्फरनगर, और मुजफ्फरनगर को टारगेट नहीं होने देंगे। बिजली पर आतंक मचा दिया। मुंडभर गांव जो मजबूत गांव थे, सोरम गांव जो ऐतिहासिक गांव थे, मतलब पच्चीस पच्चीस लाख रुपए के छापे एक का कुछ में डल रहे हैं। और ये पुलिस प्रशासन जिस दरोगा ने, जो शर्मा दरोगा है जो वहां पर था, आज कोतवाली का इंचार्ज बना हुआ है दो स्टार का, क्या एसएसपी की गाड़ी का चालान करेगा? बगैर इंश्योरेंस के सारी विभाग की गाड़ी चल रही है। ये आंदोलन आर पार का होगा। जिसको डर लगता है घर रह लें, जिसको जेल से डर लगता है घर रह लें। हम जेल जाएंगे, धरने प्रदर्शन वही होंगे। तारीख है पच्चीस, प्रशासन पे टाइम है बातचीत, उससे पहले कुछ नहीं होगी। जो भी बातचीत होगी अब बातचीत थाने पर होगी। आंदोलन से पहले कोई बातचीत प्रशासन से नहीं होगी।